ਬੜੇ ਦੇ ਖਸਮ ਆਏ, ਇਕੱਠੀ ਕਰ ਕਰਕੇ ਚਲੇ ਗਏ, ਪਰ ਉਹ ਕਦੇ ਨਹੀਂ ਰੋਂਦੀ, ਉਹ ਕਦੇ ਵੀ ਨਹੀਂ ਰੋਂਦੀ। ਉਹ ਬੰਦਾ ਹੀ ਰੋਂਦਾ ਜੇ ਉਹ ਚਲੀ ਜਾਏ, ਡੁਸਕੇ ਮਾਰ ਮਾਰ ਕੇ ਰੋਂਦਾ। ਜਦੋਂ ਕੁਛ ਆ ਜਾਂਦਾ ਫਿਰ ਹੰਕਾਰ ਕਰਦਾ, ਜਦੋਂ ਚਲਾ ਜਾਂਦਾ ਫਿਰ ਰੋਂਦਾ ਨਹੀਂ। ਜਬ ਕਿਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਉਲਟ ਖੇਡ ਹੈ ਨਾ। ਖਸਮ ਮਰਦਾ ਤੇ ਮਾਇਆ ਨਾਰ ਰੋਂਦੀ ਨਹੀਂ, ਪਰ ਮਾਇਆ ਚਲੀ ਜਾਏ ਤੇ ਜਿਹੜਾ ਕਹਿੰਦਾ ਮੈਂ ਮਾਇਆ ਦਾ ਖਸਮ ਆਂ, ਰੋਂਦਾ। ਮਾਇਆ ਗਈ ਤਬ ਰੋਵਣ ਲਗਤ ਹੈ, ਰੋਂਦਾ ਬੰਦਾ। ਵੈਸੇ ਵੀ ਇਹ ਜਨਮ ਤੋਂ ਹੀ, ਜਨਮ ਲੈਂਦਿਆਂ ਹੀ ਐਸਾ ਰੋਇਆ, ਐਸਾ ਰੋਇਆ ਕਿ ਸਾਰਾ ਜੀਵਨ ਹੀ ਰੋਂਦਾ ਰਹਿੰਦਾ। ਰੋਂਦਿਆਂ ਹੀ ਇਹਦਾ ਜੀਵਨ ਗੁਜ਼ਰ ਜਾਂਦਾ।